ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਣਕ ਉੱਪਰ ਫੰਗੀਸਾਈਡ ਸਪਰੇਅ ਦੇ ਬਾਰੇ, ਕਿਹੜੀ ਕਣਕ ਤੇ ਆਪਾਂ ਸਪਰੇਅ ਕਰਨੀ ਆ ਤੇ ਕਿਹੜੀ ਤੇ ਨਹੀਂ ਕਰਨੀ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੀ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਓ, ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel Khetibadi Punjab Di ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਹੁਣ ਅਕਸਰ ਆਣਾ ਜਿਹੜਾ ਸਵਾਲ ਇੱਕ ਹੀ ਆਉਂਦਾ ਗਾ ਕਮੈਂਟਾਂ ਦੇ ਵਿੱਚ ਕਿ ਫੰਗੀਸਾਈਡ ਸਪਰੇਅ ਕਦੋਂ ਕਰੀਏ, 13-0-45 ਦੇ ਨਾਲ ਮਿਕਸ ਕਰ ਲਈਏ, ਕਰੀਏ ਜਾਂ ਨਾ ਕਰੀਏ। ਤੇ ਕਿਸਾਨ ਵੀਰੋ, ਜਿਨ੍ਹਾਂ ਦੀ ਕਣਕ ਵਧੀਆ ਤੰਦਰੁਸਤ ਖੜ੍ਹੀ ਹੈ, ਫੰਗੀਸਾਈਡ ਸਪਰੇਅ ਕਰਨ ਦਾ ਆਪਾਂ ਨੂੰ ਕੋਈ ਡੱਕਾ ਲਾਭ ਨਹੀਂ ਗਾ, ਆਪਣੇ ਪੈਸੇ ਦੀ ਬਰਬਾਦੀ ਆ। ਨਾ ਕੋਈ ਫੰਗਸ ਵਾਲਾ ਹਜੇ ਕੋਈ ਮੌਸਮ ਹੀ ਬਣਿਆ, ਨਾ ਕੋਈ ਹਜੇ ਆਪਣੇ ਖੇਤਾਂ ਦੇ ਵਿੱਚ ਕੋਈ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਕੋਈ ਅਟੈਕ ਹਲੇ ਤੱਕ ਸਾਰੇ ਪੰਜਾਬ ਦੇ ਵਿੱਚ ਕਿਤੇ ਵੀ ਦਿਖਾਈ ਨਹੀਂ ਦਿੱਤਾ। ਤੁਸੀਂ ਆਪਣੇ ਪੈਸੇ ਦੀ ਬਰਬਾਦੀ ਨਾ ਕਰੋ, ਫੰਗੀਸਾਈਡ ਕਰਨ ਦੇ ਨਾਲ ਕਿਤੇ ਨਹੀਂ ਆਪਣਾ ਝਾੜ ਵਧਣ ਵਾਲਾ। ਫੰਗੀਸਾਈਡ ਸਪਰੇਅ ਆਪਾਂ ਕਰਨੀ ਕਿੱਥੇ ਆ? ਜਿੱਥੇ ਆਪਾਂ ਆਪਣੇ ਘਰ ਵਾਸਤੇ ਆ ਜਿਹੜਾ ਬੀਜ ਤਿਆਰ ਕਰਨਾ, ਉੱਥੇ ਆਪਾਂ ਫੰਗੀਸਾਈਡ ਸਪਰੇਅ ਕਰ ਸਕਦੇ ਹਾਂਗੇ। ਕਰਨੀ ਕੀ ਆ? ਆਪਾਂ ਕਰਨੀ ਆ ਜੀ ਟਿਲਟ 25 EC। ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆਪਾਂ 200 ਲੀਟਰ ਪਾਣੀ ਲਾ ਕੇ ਇਹਦੀ ਸਪਰੇਅ ਕਰ ਦੇਣੀ ਹੈਗੀ। 200 ml ਦੀ ਡੋਜ਼ ਆ ਗਈ ਪ੍ਰਤੀ ਇੱਕ ਏਕੜ ਦੇ ਹਿਸਾਬ ਨਾਲ, ਤੇ 200 ਲੀਟਰ ਪਾਣੀ ਦੇ ਲਾ ਕੇ ਇਹਦੀ ਸਪਰੇਅ ਕਰੋ। ਕਰਨੀ ਉੱਥੇ ਆ ਜਿੱਥੇ ਇੱਕ ਅੱਧੇ ਕਿੱਲੇ ਦੇ ਵਿੱਚ ਜਿਹੜਾ ਆਪਾਂ ਬੀਜ ਤਿਆਰ ਕਰਨਾ, ਅਦਰਵਾਈਜ਼ ਫੰਗੀਸਾਈਡ ਸਪਰੇਅ ਕਰਨ ਦਾ ਆਪਾਂ ਨੂੰ ਕੋਈ ਲਾਭ ਨਹੀਂ, ਆਪਣੇ ਪੈਸੇ ਦੀ ਬਰਬਾਦੀ ਹੈਗੀ। ਕੋਈ ਵੀ ਕਿਸਾਨ ਵੀਰ ਜਦੋਂ ਆਪਾਂ ਕਹਿੰਦੇ ਆ ਕਿ 13-0-45 ਦੇ ਨਾਲ ਮਿਕਸ ਕਰ ਲਈਏ, ਕਿਸਾਨ ਵੀਰੋ, ਦੋਨਾਂ ਦਾ ਹੀ ਰਿਜ਼ਲਟ ਆਪਾਂ ਨੂੰ ਘੱਟ ਮਿਲੂਗਾ। ਜੇ ਆਪਾਂ 13-0-45 ਦੇ ਨਾਲ, ਕਈ ਕਿਸਾਨ ਵੀਰ ਕਹਿੰਦੇ ਆ ਕਿ ਇੱਕ ਸਪਰੇਅ 'ਚ ਹੀ ਦੋਨਾਂ ਦਾ ਕੰਮ ਚੱਲ ਜੂਗਾ ਤੇ ਆਪਾਂ ਫੰਗੀਸਾਈਡ ਵੀ ਕਰਦੇ। ਫੰਗੀਸਾਈਡ ਕਰਨ ਦਾ ਹਾਲੇ ਕੋਈ ਲਾਭ ਹੀ ਹੈ ਨਹੀਂਗਾ ਆਪਾਂ ਨੂੰ, ਤੇ ਨਾਲੇ 13-0-45 ਦਾ ਵੀ ਆਪਾਂ ਨੂੰ ਰਿਜ਼ਲਟ ਘੱਟ ਮਿਲੂਗਾ ਜੇ ਆਪਾਂ 13-0-45 ਦੇ ਵਿੱਚ ਫੰਗੀਸਾਈਡ ਸਪਰੇਅ ਕਰਾਂਗੇ। ਕਿਸਾਨ ਵੀਰੋ, ਹਾਲੇ ਤੱਕ ਕਿਸੇ ਵੀ ਵੈਰਾਈਟੀ ਦੇ ਵਿੱਚ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਾ ਅਟੈਕ ਨਹੀਂ ਆਇਆ ਗਾ। ਪੁਰਾਣੀਆਂ ਵੈਰਾਈਟੀਆਂ ਜਿਵੇਂ ਕਿ 2851 ਜਾਂ 2967 ਜਾਂ 3086, ਇਹਨਾਂ ਦੇ ਵਿੱਚ ਪੀਲੀ ਕੁੰਗੀ ਦਾ ਅਟੈਕ ਆਉਂਦਾ, ਪਰ ਇਸ ਵਾਰ ਮੌਸਮ ਹੀ ਨਹੀਂ ਇੱਦਾਂ ਦਾ ਬਣਿਆ ਕਿ ਜਿਹੜਾ ਪੀਲੀ ਕੁੰਗੀ ਦਾ ਕੋਈ ਅਟੈਕ ਆਵੇ। ਉਹਨਾਂ ਵੈਰਾਈਟੀਆਂ ਦੇ ਵਿੱਚ ਆਪਾਂ ਜ਼ਰੂਰ ਫੰਗੀਸਾਈਡ ਦੀ ਸਪਰੇਅ ਕਰਨੀ ਆ, ਉਹ ਵੀ ਜੇ ਤੁਹਾਨੂੰ ਕਿਤੇ ਪੀਲੀ ਕੁੰਗੀ ਜਾਂ ਭੂਰੀ ਕੁੰਗੀ ਦਿਖਾਈ ਦਿੰਦੀ ਆ, ਫਿਰ ਆਪਾਂ ਸਪਰੇਅ ਕਰਨੀ ਆ। ਬਾਕੀ ਜਿਹੜੀਆਂ ਨਵੀਆਂ ਵੈਰਾਈਟੀਆਂ, ਇਹ ਜਿਹੜੀ ਪੀਲੀ ਕੁੰਗੀ ਦਾ ਟਾਕਰਾ ਕਰਨ ਵਾਲੀਆਂ ਵੈਰਾਈਟੀਆਂ ਗੀਆਂ, ਇਹਨਾਂ ਦੇ ਵਿੱਚ ਕੋਈ ਸਮੱਸਿਆ ਨਹੀਂ ਆਉਂਦੀ ਗੀ। ਐਵੇਂ ਬੇਫਾਲਤੂ ਆਪਣੇ ਪੈਸੇ ਦੀ ਬਰਬਾਦੀ ਨਾ ਕਰੋ। ਨਾਲੇ ਆਪਾਂ ਜ਼ਹਿਰ ਆ ਜਿਹੜਾ ਖਾ ਰਹੇ ਆਂਗੇ, ਜ਼ਹਿਰ ਆਪਾਂ ਘੱਟ ਤੋਂ ਘੱਟ ਵਰਤੀਏ ਆਪਣੀ ਫਸਲ ਦੇ ਵਿੱਚ। ਤੇ ਫੰਗੀਸਾਈਡ ਦੇ ਨਾਲ ਕੋਈ ਆਪਣਾ ਝਾੜ ਨਹੀਂ ਵਧਣ ਵਾਲਾ ਗਾ, ਇਹ ਭੁੱਲ ਜਾਓ ਤੁਸੀਂ, ਕਿਉਂਕਿ ਕਈ ਯੂਟਿਊਬਰ ਆ ਜਿਹੜਾ ਜਿਨ੍ਹਾਂ ਕੋਲੇ ਇੱਕ ਹੀ ਕੰਮ ਹੁੰਦਾ ਕਿ ਗਿੱਠ ਗਿੱਠ ਦੀਆਂ ਬੱਲੀਆਂ ਨਿਕਲਣਗੀਆਂ, ਤੁਸੀਂ ਬਸ ਆਹ ਸਪਰੇਅ ਫੰਗੀਸਾਈਡ ਕਰ ਦਿਓ, ਪ੍ਰੋਪੀਕੋਨਾਜ਼ੋਲ ਕਰ ਦਿਓ, ਬਸ ਇੱਕ ਕੰਮ ਉਹਨਾਂ ਕੋਲੇ ਇਹੀ ਦੱਸੀ ਜਾਂਦੇ ਰਹਿੰਦੇ ਆ। ਕਿਤੇ ਨਹੀਂ ਤੁਹਾਡਾ ਝਾੜ ਇਹਦੇ ਨਾਲ ਵਧਣ ਵਾਲਾ। 13-0-45 ਆ ਜਿਹੜਾ ਆਪਾਂ ਕਰ ਸਕਦੇ ਆ ਗਰਮੀ ਤੋਂ ਬਚਾਉਣ ਲਈ, ਉਹ ਵੀ ਜੇ ਗਰਮੀ ਜ਼ਿਆਦਾ ਪੈਂਦੀ ਹੈ, ਫਿਰ 13-0-45 ਵੀ ਕੋਈ ਐਡਾ ਵਧੀਆ ਕੰਮ ਨਹੀਂ ਕਰਦਾ, ਫਿਰ ਤਾਂ ਸਾਰੀਆਂ ਦਾ ਹੀ ਝਾੜ ਘਟਦਾ ਗਾ। ਬਾਕੀ ਜਿੰਨਾ ਕੁ ਆਪਾਂ ਖਰਚਾ ਕਰਾਂਗੇ, ਉਨਾ ਕੁ ਤਾਂ ਚਲੋ ਮੁੱਲ ਮੋੜਦਾ ਹੀ ਆਪਦਾ। ਜੇ ਤੁਸੀਂ ਕਰਨਾ ਤਾਂ ਤੁਸੀਂ ਕਰ ਸਕਦੇ ਹੋਗੇ। ਬਾਕੀ ਫੰਗੀਸਾਈਡ ਕਰਨ ਦਾ ਆਪਾਂ ਨੂੰ ਕੋਈ ਲਾਭ ਨਹੀਂ ਗਾ। ਕਰਨਾ ਬਸ ਤੁਸੀਂ 3-4 ਕਨਾਲਾਂ ਜਾਂ ਕੋਈ ਕਿੱਲਾ ਆਪਣਾ ਜਿਹੜਾ ਘਰ ਵਾਸਤੇ ਬੀਜ ਤਿਆਰ ਕਰਨਾ, ਉੱਥੇ ਤੁਸੀਂ ਫੰਗੀਸਾਈਡ ਕਰ ਸਕਦੇ ਹੋ ਟਿਲਟ 200 ml 200 litre ਪਾਣੀ ਦੇ ਵਿੱਚ। ਹੋਰ ਆਪਾਂ ਨੂੰ ਕੋਈ ਫੰਗੀਸਾਈਡ ਕਰਨ ਦੀ ਕੋਈ ਜ਼ਰੂਰਤ ਨਹੀਂ ਗੀ ਹਾਲੇ ਤੀਕਰ। ਧੰਨਵਾਦ ਜੀ। ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਪੇਜ ਨੂੰ ਜ਼ਰੂਰ ਫੋਲੋ ਕਰਨਾ।